ਲਓ ਜੀ, ਇੱਕ ਹੋਰ ਵੀਡੀਓ ਦੇ ਵਿੱਚ ਸਵਾਗਤ ਹੈ ਜੀ। ਲੱਤਾਂ ਬੰਨ੍ਹ ਕੇ ਜੀ, ਦੋ ਜਾਣੇ ਨੇ ਇੱਧਰ ਲੱਤਾਂ ਬੰਨਣੀਆਂ ਨੇਗੀਆਂ, ਰੇਸ ਲਾਉਣੀ ਹੈ ਜੀ।
ਸਾਡੇ ਦਾ ਬੜਾ ਚੌੜਾ ਕਰਤਾ ਭੈਣ। ਆਈ ਆਈ ਆ ਸਭ ਦੇ
ਇਹ ਵੀ ਇੱਥੋਂ ਉਹ ਜਿੱਥੇ ਤੱਕ ਸਰਪੰਚ ਅੰਕਲ ਖੜੇ ਨੇ ਉੱਥੇ ਤੱਕ ਜਾਣਾ ਹੈਗਾ।
ਸਾਡੇ ਗਿੱਟੇ ਤੱਕ ਬੰਨੇ ਗਏ ਯਾਰ। ਢਿੱਲ ਤੇ ਤੁਸੀਂ ਵੀ ਖਰਾਬ ਹੋਵੋ ਲੱਤ।
ਹਾਂ ਵੀ ਜੋੜੀ ਬਣ ਗਈ,
ਡਨ ਬਣ ਗਈ।
ਬਣ ਗਈ।
ਗੂੰਦ ਲੱਗ ਗਈ। ਚੱਲ ਤੋਰ ਤੂੰ ਸੱਜਾ ਰੱਖੀ।
ਲਓ ਵੀ ਇੱਧਰ ਬੱਚੇ ਵੀ ਰੈਡੀ ਨੇਗੇ।
ਕੋਈ ਵੀ ਬੰਦਾ ਜਾਂ ਬੰਦਾ ਨਾ ਸਾਰਾ ਹਰੇਕ ਸਾਰੇ ਐ ਪੈਰ ਰੱਖਦੇ ਨੇ।
ਇੱਧਰ ਮਨੀ ਤੇ ਪਿੱਲੀ, ਆਕਾਸ਼ ਤੇ ਸੀਟੂ, ਜਗਵਿੰਦਰ ਤੇ ਅਮਨ।
ਮੈਂ ਜਵਾਬ ਪੈਰ ਰੱਖਦਾ ਉਲਟ ਪੈਰ। ਹਾਂ ਹਾਂ,
ਓਕੇ, 4 1 2 3 4 ਜੋੜੀਆਂ ਬਣ ਗਈਆਂ ਇੱਧਰ।
ਆਹੀ ਰੱਖਦਾ, ਮੈਂ ਤਾਂ ਆਹ ਰੱਖਦਾ ਹੁੰਦਾ।
ਉਹ ਪ੍ਰੈਕਟਿਸ ਪੂਰੀ ਹੋ ਰਹੀ ਹੈ ਉੱਧਰ ਵੀ।
ਇਹ ਆਹ ਰੱਖ।
ਲਓ ਵੀ ਅੱਜ ਜੋੜੀ ਇਕੱਠੀ ਹੋ ਗਈ। ਹੁਣ ਫਿਰ ਕਿਹਨੂੰ ਹਰਾਉਣਾ ਤੁਸੀਂ?
ਸਭ ਨੂੰ ਉਹ ਸਾਡਾ ਸਭ ਨੂੰ ਚੈਲੰਜ ਆ, ਅਸੀਂ ਨਹੀਂ ਛੱਡਦੇ।
ਉਹ ਜੇ ਇਹ ਡੀਪਾ ਮੈਂ ਖੜਨਾ ਨਹੀਂ।
ਕਿਉਂ ਨਹੀਂ? ਹੁਣ ਤਾਂ ਬਣ ਗਈ ਜਿਹੜੀ ਉਹਦਾ ਹੋਡੀ ਆ। ਨਹੀਂ, ਹੁਣ ਬਣ ਗਈ ਯਾਰ, ਬਣ ਗਈ ਹੁਣ ਤਾਂ।
ਲਓ ਜੀ, ਜੱਸੀ ਤੇ ਅਮਰਤ, ਪਿੱਲੀ ਤੇ ਮਨੀ, ਆਕਾਸ਼ ਤੇ ਸੀਟੂ, ਇੱਧਰ ਜਗਵਿੰਦਰ ਤੇ ਅਮਨ, ਦੋ ਬੱਚੇ ਨੇਗੇ।
ਆ ਪ੍ਰਧਾਨ ਸਰਪੰਚ ਓਏ ਹੁਣ ਜੱਟ ਆਏ ਨਹੀਂ ਅਮਨ, ਉਹ ਭੱਜ ਗਿਆ ਮੇਰਾ ਸਾਲਿਆ।
ਆ ਜਾਂਦੇ ਆ, ਆ ਜਾਂਦੇ ਆ, ਆ ਜਾਂਦੇ ਆ, ਆ ਜਾਂਦੇ ਆ, ਆ ਜਾਂਦੇ ਆ। ਓ ਬਿੱਲਾ ਰਹਿ ਗਿਆ ਓਏ।
ਆਪਾਂ ਪਹਿਲਾਂ ਤਾਲਮੇਲ ਗਲਤ ਬਣਾਤਾ।
ਆ ਰੇ ਆ ਜੀ, ਕਿਵੇਂ ਲੱਗ ਰਿਹਾ?
ਮੈਂ ਕਿਹਾ ਬੰਦਾ ਥੋੜਾ ਅਣਜਾਣ ਸੀ, ਕੋਈ ਨਾ।
ਲਓ ਜੀ, ਹੁਣ ਤਿਆਰੀ ਆ, ਡਰਾ ਮੈਚ ਫਾਈਨਲ ਕਰਾਉਣ ਲੱਗੇ ਜੀ। ਸੀਟੂ ਤੇ ਆਕਾਸ਼, ਗੁਰਮੀਤ ਤੇ ਮਨੀ।
ਪਰਲੀ ਲੈਣ ਆੜੀ। ਹਾਂ ਹਾਂ, ਉਹਨਾਂ ਕੋਲੇ ਆ ਲੈਣ, ਪਹਿਲਾਂ ਲੈਣ ਤੇ ਚਲੀ, ਉੱਥੇ ਫੇਰ ਰੀਪਲੇ ਦੇਖਣਾ ਪੈ ਜਾਂਦਾ।
ਨਹੀਂ ਨਹੀਂ, ਕੋਈ ਚੱਕਰ ਹੀ ਨਹੀਂ, ਹੁਣ ਤਾਂ ਇਹਨਾਂ ਦੇ ਸੈਂਟਰ 'ਚ ਹੀ ਰਹਿਣਾ।
ਉਹ ਜਿੱਥੇ ਸਰਪੰਚ ਖੜਾ,
ਜਿੱਥੇ ਸਰਪੰਚ ਖੜਾਗਾ।
ਕਰਦੇ ਸਟਾਰਟ ਦਮ ਦੇਣੇ।
ਸਰਪੰਚ ਦਈ ਝੰਡੀ।
ਝੰਡੀ ਆਓ ਤੇ ਪਰੇ ਹੋ ਜਾਓ।
ਚਲੋ ਬਈ, ਚਲੋ ਚਲੋ ਚਲੋ। ਓਏ ਉਰੇ ਆ ਕੇ
ਆ ਲਓ ਜੀ,
ਉਹ ਉਰੇ ਆ ਕੇ ਬਈਏ ਨੇੜੇ।
ਹਾਂ, ਕਰਤਾ ਬਰੇਖਾ
ਆਗੂ ਆਏ ਨੇ ਸਾਰੇ ਨਾਲ ਮੂਹਰੇ।
ਲਓ ਜੀ, ਵਿਨਰ ਕਲੀਅਰ ਨੇ। ਪਹਿਲੇ ਤੇ ਆ ਬੰਦੇ ਗੁਰਮੀਤ ਤੇ ਮਨੀ, ਸੈਕੰਡ ਇਹ ਨੇ ਮੁੰਡੇ, ਥਰਡ ਆ ਖੜੀ ਆ ਜੋੜੀ, ਚੌਥ
ਸੈਕੰਡ ਇਹ, ਸੈਕੰਡ ਇਹ ਨੇ, ਥਰਡ ਅਸੀਂ ਆ। ਸਾਡੇ ਤੇ ਇਤਰਾਜ਼ ਕਰਤਾ, ਆ ਹਾਰੇ ਹੋਏ, ਆ ਹਾਰੇ ਹੋਏ ਖੜੇ ਨੇ।
ਕਿੱਧਰ ਗਈ ਜੋੜੀ? ਇਤਰਾਜ਼ ਕਰਤਾ ਸਾਡੇ ਤੇ।
ਇਹ ਪਾਰਟਨਰ ਹੁਣ ਆਇਆ ਹੈ,
ਪਾਰਟਨਰ ਹੁਣ ਆਇਆ, ਇਤਰਾਜ਼ ਹੋ ਗਿਆ ਸਾਡੇ ਤੇ।
ਕਮੇਟੀ ਨੂੰ ਫੈਸਲਾ ਮਨਜ਼ੂਰ ਨਹੀਂ।
ਆ ਬਈ ਜੋਬਨ ਜੀ, ਜਿਹੜਾ ਮਰਜੀ, ਜਿਹੜਾ ਮਰਜੀ ਬਣ ਜਾ ਜੋਬਨ, ਜਿਹੜਾ ਮਰਜੀ।
ਪਤਾ ਇੱਕ ਮਿੰਟ ਬਿੱਲੇ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਇੱਕ ਮਿੰਟ ਮੇਰੀ ਸੁਣ, ਮੇਰੀ ਸੁਣ।
ਚਲੋ ਚਲੋ।
ਆਰਨ ਚੱਕਣ ਵਾਲੇ ਚ ਵੀ ਉਹਨੇ ਹਾਰ ਕੇ ਦੁਬਾਰੇ ਟਰਾਈ ਕਰੀ, ਫਿਰ ਟਰੈਕਟਰ ਵਾਲੇ ਹਾਰ ਕੇ।
ਹਾਂ
ਇਹਦਾ ਰੋਜ਼ ਦਾ ਹੀ ਕੰਮ ਆ, ਇਹਦਾ ਰੋਜ਼ ਦਾ ਹੀ ਕੰਮ ਆ।
ਆਰ ਨਾਲ ਚ ਮੈਂ ਕਰੀ ਆ ਟਰਾਈ, ਆਰ ਨਾਲ ਚ ਕਰੀ ਆ, ਤੈਂ ਕਰੀ ਆ। ਮੈਂ ਇੱਕ ਵਾਰੀ ਵੀਡੀਓ ਕੱਢੋ ਸਾਰੀ, ਸਾਰੀ ਵੀਡੀਓ ਕਿਹਨੇ ਦੋ ਮਾਰੀਆਂ ਨੇ।
ਦੋ ਟਰਾਈਆਂ ਲਾਈਆਂ ਤੈਂ ਵੀ, ਦੋ ਲਾਈਆਂ। ਵੀਡੀਓ ਤਾਂ ਇੱਕ ਇੱਕ ਹੀ ਪਾਈ ਹੋਈ ਆ, ਵੀਡੀਓ 'ਚ ਇੱਕ ਇੱਕ ਪਾਈ ਹੋਈ।
ਉਹ ਪਾਣੀ, ਉਹ ਪਾਣੀ ਸੱਚ ਆਹ ਚ ਵੀ, ਟਰੈਕਟਰ ਵਾਲੇ ਚ ਵੀ ਦੋ ਲਾਈਆਂ, ਟਰੈਕਟਰ ਵਾਲੇ ਚ ਦੋ ਲਾਈਆਂ, ਓਏ। ਹਰਿਆ ਤੂੰ ਕੀ ਤਾਂ ਮੇਰਾ ਟਾਈਮ ਨਹੀਂ ਤੋੜਿਆ, ਮੇਰਾ ਟਾਈਮ।
ਓਏ ਇਹਨਾਂ
100।